ਸਤਿ ਸ਼੍ਰੀ ਅਕਾਲ ਹਰਫਤਿਹ ਸਿੰਘ, ਕੀ ਹਾਲ ਚਾਲ? ਕੋ ਗੁੱਡ ਮਾਰਨਿੰਗ ਸਾਰਿਆਂ ਨੂੰ। ਕਹਿੰਦੇ ਨਹੀਂ ਆ ਕਿਉਂ ਰੁਮਾਲ ਫੜਿਆ? ਛੱਡੋ।
ਖੇਡਣ ਡਿਆ ਏ, ਖਿੱਚਦੀ ਤੇ ਰੋਂਦਾ ਵੇਖਿਓ।
ਨਹੀਂ ਰੋਇਆ, ਨਹੀਂ ਰੋਇਆ, ਨਹੀਂ ਰੋਇਆ, ਬੇਇੱਜ਼ਤੀ ਹੋ ਗਈ।
ਬੇਇੱਜ਼ਤੀ ਕਾਹਦੀ, ਅੱਗੇ ਖਿੱਚਿਆ ਇਹਨਾਂ ਰੋਣ ਡਿਆ।
ਅਰੇ ਸਵੇਰ ਦਾ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ। ਸਵੇਰ ਦਾ ਟਾਈਮ ਸਾਢੇ ਗਿਆਰਾਂ ਬਾਰਾਂ ਦਾ। ਮੈਂ ਦੁਕਾਨ ਤੋਂ ਇੱਕ ਵਾਰੀ ਹੋਇਆ ਤੇ ਹੁਣ
ਸਮਾਨ ਸਮੂਨ ਖੜੋ ਦੁਕਾਨ ਤੇ।
ਚੋਣਿਆ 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 ਚੋਣਿਆ, ਕੀ ਕਰਦਾ ਚੋਣਾ, ਕੀ ਕਰਦਾ ਜੀ? ਨਹੀਂ ਹੈ ਕਿ ਨਹੀਂ?
ਜਿੱਧਰ ਨੂੰ ਮੋਬਾਈਲ ਘੁਮਾਈਦਾ ਇੱਧਰ ਵੇਖਦਾ।
ਕਹਿੰਦੇ ਕਹਿੰਦੇ ਜਿੱਧਰ ਮੋਬਾਈਲ ਘੁਮਾਉਂਦਾ ਉਧਰ ਨੂੰ ਦੇਖਦਾ ਵਾ ਹਰਫਤਿਹ ਸਿੰਘ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ। ਹਾਂਜੀ, ਲਾਈਟ ਜਗਦੀ ਨਾ, ਨਾਲ ਲਾਈਟ ਵੱਲ ਵਹਿੰਦਾ ਕਿ ਲਾਈਟ ਕਿੱਧਰ ਨੂੰ ਜਗਣ ਡਈ। ਚੱਲੀਏ ਫਿਰ। ਇੱਥੇ ਬਿਲਡਿੰਗ ਵਾਲੇ ਕੋਲ ਸ਼ਟਰ ਥੱਲੇ ਆ ਜਾਂਦਾ। ਮੈਂ ਕਿਹਾ ਚੱਲ ਉਹਨੂੰ ਉੱਪਰ ਕਰਾ ਲਈਏ, ਡਿੱਗ ਪੈਂਦਾ ਥੱਲੇ। ਡੈਡੀ ਕਹਿੰਦੇ ਇੱਥੇ ਡੈਡੀ ਨੂੰ ਨਾਲ ਲੈ ਕੇ ਤੇ ਚੱਲਦੇ ਆ। ਉਹ ਉਹ ਕਹਿੰਦੇ ਗਿਆ ਕਿਤੇ ਫਿਰ ਬੰਦਾ, ਕਹਿੰਦੇ ਆਉਣ ਵਾਲਾ, ਦੋ ਕੁ ਮਿੰਟ ਚ ਆਉਣਾ ਉਹਨੇ। ਟਾਈਮ ਹੋ ਚੁੱਕਾ ਸੱਤ ਵਜੇ ਦਾ ਤੇ ਹੁਣ ਆਪਾਂ ਚੱਲੇ ਆਂ ਦੁਕਾਨ ਤੇ। ਥੋੜਾ ਬਹੁਤ ਸਮਾਨ ਮੈਂ ਕਿਹਾ ਛੱਡ ਆਉਂਦੇ ਆ ਤੇ ਸਵੇਰੇ ਕਰਦੇ ਆ ਓਪਨਿੰਗ। ਜੇ ਸਵੇਰੇ ਓਪਨਿੰਗ ਦਾ ਟਾਈਮ, ਮੈਂ ਕਿਹਾ ਥੋੜਾ ਬਹੁਤ ਸਮਾਨ ਹੁਣ ਛੱਡ ਆਉਂਦੇ ਆ। ਸ਼ਾਮੀ ਅੱਜ ਥੋੜਾ ਬਹੁਤ ਬਿਜੀ ਰਹੇ, ਥੋੜਾ ਕੰਮ ਤੇ ਵੀ ਚੱਲ ਗਏ ਤੇ ਆਉਂਦੇ ਆ ਫਿਰ ਬਾਅਦ ਵਿੱਚ। ਸ਼ਟਰ ਜਿਹਦਾ ਕੰਮ ਕਰਵਾਇਆ ਅੱਜ ਪਹਿਲਾਂ, ਤੇ ਉੱਥੇ ਵੀਰ ਕੰਮ ਤੇ ਵੀ ਲੱਗੇ ਸੀ ਤੇ ਉੱਥੇ ਵੀ ਚੱਲ ਗਿਆ ਸ਼ਾਮੀ ਬਾਅਦ ਚ ਮੈਂ। ਤੇ ਟਾਈਮ ਹੋ ਗਿਆ ਜਿੱਦਾਂ ਲੰਘ ਲੰਘ ਗਿਆ ਟਾਈਮ ਘਰੇ। ਚਲੋ ਕੋਈ ਨਹੀਂ, ਇੱਦਾਂ ਹੀ। ਤੇ ਅੱਜ ਟਾਈਮ ਇੱਦਾਂ ਲੰਘ ਗਿਆ, ਨਹੀਂ ਤੇ ਜਾਣਾ ਸੀ ਅੱਜ ਹੀ ਸਮਾਨ ਲੈ ਲੈ ਜਾਣਾ ਸੀ। ਬਾਕੀ ਥੋੜਾ ਬਹੁਤ ਸਮਾਨ ਚੱਲ ਛੱਡ ਆਉਂਦੇ ਤੇ ਬਾਕੀ ਚੱਲ ਸਵੇਰੇ ਵੇਖ ਲਾਂਗੇ।
ਹਰ ਫਤਿਹ ਕਰਕੇ ਚਲੋ ਥੋੜਾ ਔਖਾ ਜਿਹਾ ਹੋ ਜਾਂਦਾ।
ਕੋਈ ਇੰਨੇ ਕਰਨੇ ਸਾਰੇ ਕੰਮ ਹਰ
ਬਾਕੀ ਚਲੋ ਬਹਾਰਾਂ ਵੀ ਇਹਦੇ ਨਾਲ ਹੀ ਵਿਚਾਰੇ ਨਾਲ ਹੀ ਪਹਿਲਾਂ।
ਇਹੋ ਹੀ ਇਹਦੇ ਕਰਕੇ ਸਾਰੇ ਕੰਮ ਹੋਣ ਡਏ ਤੇ ਕੁਝ ਤੇਰੇ ਕਰਕੇ, ਤੇ ਬਾਕੀ ਚਲੋ ਪ੍ਰਮਾਤਮਾ ਕਰਨ ਡਿਆ ਗੁਰੂ ਰਾਮਦਾਸ ਸਾਰੇ ਕੰਮ।
ਮੇਰੇ ਕਰਕੇ।
ਚਲੋ ਵੀ ਚੱਲੀਏ। ਇੰਨਾ ਬੜਾ ਹੁੰਦਾ ਬੰਦੇ ਦਾ ਸਾਥ ਦੇਵੇ ਨਾ ਕੋਈ, ਇੰਨਾ ਬਹੁਤ ਹੁੰਦਾ। ਚਲੋ ਮੈਂ ਦਰਵਾਜ਼ਾ ਕਰਾਂ ਬੰਦ, ਤੁਸੀਂ ਪਿਆ ਲਓ ਫਿਰ। ਆਪਾਂ ਪਹੁੰਚ ਗਏ ਦੁਕਾਨ ਤੇ। ਆ ਵੀਰ ਕਰ ਗਿਆ ਸ਼ਟਰ, ਹੁਣ ਨੀ ਸ਼ਟਰ ਥੱਲੇ ਆਉਂਦਾ, ਹੁਣ ਜਿੱਥੇ ਚੁੱਕੀ ਦਾ ਉੱਥੇ ਅੜ ਜਾਂਦਾ। ਅੱਗੇ ਨਾ ਮੈਂ ਛੱਡੀ ਦਾ ਤੇ ਥੱਲੇ ਆ ਜਾਂਦਾ। ਥੋੜੀ ਜਿਹੀ ਰਿਪੇਅਰਿੰਗ ਕਰਾਉਣ ਵਾਲੀ ਕਰਾ ਲਈ ਹੈ। ਇੱਧਰ ਹਰਫਤਿਹ ਸਿੰਘ ਹੂਟੇ ਲੈ ਲਿਆ। ਹਾਂਜੀ ਹਾਂਜੀ ਦੋਸਤੋ, ਲੈ ਆਹ ਕੁਰਸੀ ਆਪਾਂ ਹਰਫਤਿਹ ਵਾਸਤੇ ਲਈ ਆਗੇ।
ਹੋਰ ਸੋਹਣੀ ਵਾ।
ਮੇਰੇ ਪੁੱਤ ਨੇ ਹੂਟੇ ਨੀ ਲੈਣੇ। ਹਾਂਜੀ ਹਾਂਜੀ, ਸਮਾਨ ਜਿਹੜਾ ਗੱਡੀ 'ਚ ਰੱਖਿਆ ਇੱਥੇ ਇੱਥੇ ਨੋਣਾ ਨਹੀਂ ਨਾ, ਕਿੰਨੇ ਨੋਣਾ ਮੇਰੇ ਨਾਲ? ਓਏ ਵੇ ਵੇ, ਲੈ ਵੀ ਕਿੰਨਾ ਰੱਖਦੀ ਪਈ ਆ ਸਮਾਨ, ਤਿਆਰੀ ਹੋਣ ਡਈ ਥੋੜੀ ਬਹੁਤ। ਥੋੜਾ ਬਹੁਤ ਸਮਾਨ ਆਪਾਂ ਲੈਣ ਦਾ ਵਾ ਤੇ ਥੋੜਾ ਜਿਹਾ ਲਿਆਉਣਾ ਬਾਕੀ ਅਜੇ। ਆ ਕੋਟ ਸੈੱਟ ਵਗੈਰਾ ਜੋ ਵੀ ਹੈ ਹਨਾ, ਕੋਟ ਸੈੱਟ ਹੀ ਕਹਿੰਦੇ ਨੇ ਇਹਨੂੰ। ਬਾਕੀ ਆ ਸੂਟ ਆ ਕਿੰਨੇ ਕਿੰਨੇ ਘੈਂਟ ਆ, ਵੇਖੋ, ਕਰੋ ਚੈੱਕ ਸੂਟ, ਕਿਹੜੇ ਵਧੀਆ ਸੂਟ। ਕੀ ਹੈ ਫਰੋਕ ਸੂਟ ਆ ਕਿਹੜੇ
ਇਹ ਪਲਾਜੋ ਸੂਟ ਆ, ਫਰੋਕ
ਆ? ਪਲਾਜ਼ੋ ਸੂਟ ਆ, ਕੋਟ ਸੈੱਟ ਆ, ਫਰਾਕ, ਇਹ ਫਰੋਕਸ ਆ, ਫਰਾਕਾਂ ਕਿੰਨੇ ਕਿੰਨੇ ਘੈਂਟ ਵੇਖੋ।
ਫਰੋਕ ਸੂਟ ਸਿੰਗਲ ਆ।
ਨੰਬਰ ਆ ਰਿਹਾ ਵੇਖੋ। ਤੇ ਗੁਰਦਾਸਪੁਰ ਰੋਡ ਤੇ ਆਪਣੀ ਸ਼ਾਪ ਆ ਤੇ ਕੱਲ ਪਰਸੋਂ ਤੱਕ ਓਪਨਿੰਗ, ਕੱਲ ਹੀ ਓਪਨਿੰਗ ਕਰ ਦੇਣੀ, ਐਤਵਾਰ ਹੀ, ਕੋਈ ਗੱਲ ਨਹੀਂ। ਆਪਾਂ ਕਰੋ ਡਿਜ਼ਾਈਨ ਵੇਖੋ, ਕਿੰਨੇ ਸੋਹਣੇ ਡਿਜ਼ਾਈਨ ਵੇਖੋ। ਉਧਰ ਸਾਡਾ ਹਰਫਤਿਹ ਸਿੰਘ ਟਮਾਟਰ ਵੇਖਣ ਡਿਆ ਲੰਮੇ ਪੈ ਕੇ। ਆ ਜੀਨਸ ਦਾ ਉਧਰ ਰੱਖਦੇ ਆ ਕਿਉਂਕਿ ਜੀਨਸ ਥੋੜੀਆਂ ਲੈਂਦੀਆਂ ਆਪਾਂ, ਬਾਕੀ ਇਹਦੇ ਘਰੇ ਪਿਆ ਸਮਾਨ ਕਿਉਂਕਿ ਇੰਨਾ ਸਾਡੇ ਕੋਲ ਆਇਆ ਨਹੀਂ। ਆ ਕੋਟ ਸੈੱਟ ਆ। ਬਾਕੀ ਕਿਰਨ ਦੱਸੂਗੀ ਤੁਹਾਨੂੰ ਵਿਸਤਾਰ ਤਰੀਕੇ ਨਾਲ, ਵੀਡੀਓ ਬੜੇ ਆਪਾਂ ਪਾਵਾਂਗੇ ਇੰਸਟਾਗ੍ਰਾਮ ਤੇ। ਇਸੇ ਪੇਜ ਨੂੰ ਫੋਲੋ ਕਰ ਲਓ, ਗਿੱਲ ਕਲੈਕਸ਼ਨ ਅਠਾਈ ਨੂੰ ਫੋਲੋ ਕਰੋ ਸਾਡੇ ਪੇਜ ਨੂੰ। ਵਧੀਆ ਵਧੀਆ ਤੁਹਾਨੂੰ ਵੀਡੀਓ, ਵਧੀਆ ਵਧੀਆ ਚੀਜ਼ਾਂ, ਵਧੀਆ ਵਧੀਆ ਬ੍ਰਾਂਡ ਆਪਾਂ ਰੱਖਾਂਗੇ। ਲੋਕਲ ਆਪਾਂ ਸਮਾਨ ਨਹੀਂ ਰੱਖਣਾ, ਵਧੀਆ ਰੱਖਾਂਗੇ।
ਜਾਨੂੰ ਜਿਵੇਂ ਕਿ ਬੋਲਣਾ ਨਹੀਂ ਹੁੰਦਾ।
ਸਾਨੂੰ ਮਤਲਬ ਐਕਸਪੀਰੀਅੰਸ ਨਹੀਂ ਹੈਗਾ, ਹੌਲੀ ਹੌਲੀ ਆ ਜਾਏਗਾ, ਕੋਈ ਗੱਲ ਨਹੀਂ ਹਨਾ।
ਅਸੀਂ ਆਹੋ ਝੱਕਦੇ ਆ ਥੋੜਾ, ਹਜੇ ਨਹੀਂ ਪਤਾ ਲੱਗਦਾ।
ਕੋਈ ਗੱਲ ਨਹੀਂ, ਆਪਾਂ ਇਹ ਆਹ ਦੁਕਾਨ ਤੇ ਆਪਾਂ ਤਿੰਨਾਂ ਜਾਣਿਆਂ ਨਾਲ ਹੋਇਆ ਕਰਨਾ ਵਾ, ਹਰ ਫਤਿਹ ਨੇ ਹਰ ਫਤਿਹ ਨੇ ਕਿਰਨ ਨੇ ਤੇ ਮੈਂ ਬਸ।
ਹੌਲੀ ਹੌਲੀ ਪਤਾ ਲੱਗ ਲੱਗ ਜੂ, ਕੋਈ ਨਹੀਂ।
ਤੇ ਮੈਂ ਇੱਧਰ ਉੱਧਰ ਜਾਣਾ ਪਿਆ ਕੰਮ ਕਰ ਕਰਨ ਤੇ ਪੱਕੀ ਸ਼ੌਪ ਤੇ ਹੈ ਨਾ, ਨਾਲ ਹਰਫਤਿਹ ਸਿੰਘ ਤੇ ਇੱਕ ਅੱਧੀ ਲੇਡੀਜ਼ ਦੇਖ ਲੈਂਦੇ ਹੋਰ ਆਪਾਂ ਰੱਖ ਲਾਂਗੇ ਇੱਥੇ ਆਪਾਂ, ਹੈ ਕਿ ਨਹੀਂ?
ਹੂੰ।
ਜਿਵੇਂ ਕੁੜੀ ਕੋਈ ਰੱਖ ਲਾਂਗੇ ਨਾ ਜਿਹਦਾ ਸੁਭਾਅ ਸੁ ਵਧੀਆ ਹੋਵੇ, ਹੈ ਕਿ ਨਹੀਂ? ਆਪਣੀਆਂ ਭੈਣਾਂ ਵਾਂਗੂ ਹੋਵੇ। ਤੇ ਇੱਥੇ ਚਲੋ ਖਲਾਰਾ ਤੇ ਪਾਤਾ ਕਿੰਨਾ ਤੁਸੀਂ। ਹਾਂਜੀ ਮੈਡਮ ਜੀ, ਦੇ ਦਿੰਦੇ ਹਾਂ, ਕੋਈ ਗੱਲ ਨਹੀਂ। ਬਾਕੀ ਇਹ ਵਾ ਕਿ ਜੀਨਾਂ, ਟੌਪ, ਕੁੜਤੇ, ਪਲਾਜੋ ਵਾਲੇ ਸੂਟ ਤੇ ਅਜੇ ਆਪਾਂ ਮਤਲਬ ਜਿੰਨਾ ਦਾ ਜੋ ਵੀ ਆ, ਬਾਕੀ ਕਰਨ ਨੂੰ ਜ਼ਿਆਦਾ ਪਤਾ, ਮੈਨੂੰ ਤਾਂ ਨੌਲੇਜ ਘੱਟ ਵਾ ਇਸ ਚੱਕਰ ਦੇ ਵਿੱਚ ਹਨਾ। ਆਹ ਕਿਹੜੇ ਕਿਹੜੇ ਇਹਨੂੰ ਕਹਿੰਦੇ, ਕੀ ਕਹਿੰਦੇ ਆ?
ਕੁੜਤਾ ਜੀਨਸ ਨਾਲ ਪਾਉਣ ਨੂੰ।
ਜੀਨ ਦੇ ਨਾਲ ਪਾਉਣ ਵਾਸਤੇ ਕੁੜਤੇ ਆ, ਉਹ ਕਿੰਨੇ ਕਿੰਨੇ ਸੋਹਣੇ।
ਹੋਰ।
ਤੇ ਆਪਾਂ ਇਹਨੂੰ ਵੀਡੀਓ ਆਪਾਂ ਕੱਲ੍ਹ ਇਹਦੀ ਕਰਾਂਗੇ ਤਿਆਰ। ਲੈ ਵੀ ਆਹ ਪਲਾਜੋ ਸੂਟ ਹੈ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮੈਂ ਇੱਕ ਕਲਰ ਆਹ ਵਾ ਤੇ ਇੱਕ ਕਲਰ ਇਹਦੇ ਵਿੱਚ ਆਹ ਵਾ, ਐਕਸਲ, ਡਬਲ ਐਕਸਲ ਤੇ ਐਮ ਸਾਈਜ਼ ਤੁਹਾਨੂੰ ਮਿਲ ਜਾਏਗਾ। ਕਿਉਂ ਵੀ ਕਰਨ ਵਿਜ਼ਿਟ ਕਰੋ ਸਾਡੀ ਸ਼ਾਪ ਤੇ, ਗਿੱਲ ਕਲੈਕਸ਼ਨ ਅਠਾਈ।
ਹੂੰ।
ਅਜੇ ਆਪਾਂ ਸਮਾਨ ਹੀ ਰੱਖਣ ਡੇ ਵੈਸੇ ਤੇ। ਟਾਈਮ ਹੋ ਗਿਆ ਦਸ ਵਜੇ ਦਾ ਤੇ ਅਜੇ ਸਾਡਾ ਕੰਮ ਤਕਰੀਬਨ ਲੱਗੇ ਆਪਾਂ ਦੋਵੇਂ ਜਾਣੇ।
ਆ ਐਮ ਐਮ ਸਾਈਜ਼।
ਹਾਂਜੀ, ਅੱਛਾ, ਹੁਣ ਐਮ ਐਲ ਦਾ ਕਰਨ ਨੂੰ ਸਾਰਾ ਹੁਣ ਪਤਾ ਲੱਗ ਜਾਣਾ ਹੌਲੀ ਹੌਲੀ, ਐਮ ਐਲ ਐਕਸਲ ਥੋੜ੍ਹਾ ਬਹੁਤ, ਚਲੋ ਇਦਾਂ ਹੀ ਹੌਲੀ ਹੌਲੀ ਪਤਾ ਲੱਗਦਾ ਜਾਣਾ।
ਬੜੀ ਬੇਇੱਜ਼ਤੀ ਕਰਦੇ ਤੇ ਪਤਾ ਹੀ ਨਹੀਂ ਕੁਛ।
ਬਾਕੀ ਕੋਈ ਗੱਲ ਨਹੀਂ, ਜਿਹੜੇ ਬੇਇੱਜ਼ਤੀ ਕਰਦੇ ਆ ਉਹਨਾਂ ਦੀ ਪਰਵਾਹ ਨਹੀਂ ਕਰਨੀ, ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ। ਮੈਂ ਤੇਰੇ ਨਾਲ ਆ, ਤੂੰ ਮੇਰੇ ਨਾਲ ਆ, ਹਰ ਫਤਿਹ ਸਾਡੇ ਦੋਵਾਂ ਦੇ ਨਾਲ, ਚਿੰਤਾ ਕਾਹਲੀ ਕਰਨੀ। ਛੋਟੀ ਜਿਹੀ ਸਾਡੀ ਸ਼ੋਪ ਆ, ਕੋਈ ਗੱਲ ਨਹੀਂ, ਛੋਟੀ ਤੋਂ ਵੱਡੀ ਕਰਾਂਗੇ, ਚਿੰਤਾ ਨਾ ਕਰਿਆ ਕਰ ਤੂੰ। ਮਹਾਰਾਜ ਕਰਨ ਵਾਲਾ ਸਾਰੇ ਕੰਮ, ਗੁਰੂ ਰਾਮਦਾਸ ਬੈਠਾ ਅਕਾਲ ਪੁਰਖ, ਸਾਰੇ ਕੰਮ ਉਹਨੇ ਕਰਨੇ ਆ। ਹੁਣ ਉੱਪਰ ਆ ਦੇ ਕਰਨ ਥੋੜੇ ਬਹੁਤ।
ਇਹ ਕਹਿਣ ਡਏ ਆ ਕਿ ਹੂੰ ਹੂੰ ਉਧਰ ਜੀਨਸ।
ਕੋਈ ਗੱਲ ਨਹੀਂ, ਕੋਈ ਨੀ, ਹੌਲੀ ਹੌਲੀ ਆਪੇ ਕਰਾਂਗੇ, ਸਾਰੇ ਸੈੱਟ ਹੋ ਜਾਣੇ ਸਾਰੇ ਕੰਮ। ਲੈ ਉਹ ਸਾਡਾ ਭਾਲੂ। ਲੈ ਵੀ ਮੈਂ ਤੇ ਹਰਫ ਤੇ ਬੈਠੇ, ਹੁਣ ਚੱਲੀਏ ਘਰ। ਆ ਸਟੈਂਡ ਲਾਇਆ। ਹਾਂਜੀ, ਬਣ ਗਈ ਵੀਡੀਓ, ਚੱਲੀਏ ਫਿਰ। ਲੈ ਵੀ ਥੋੜਾ ਬਹੁਤ ਸਮਾਨ ਆਪਾਂ ਰੱਖਤਾ, ਬਾਕੀ ਲਿਆਵਾਂਗੇ ਹੁਣ ਘਰੋਂ ਸਵੇਰੇ। ਟਾਈਮ ਹੋ ਚੁੱਕਾ ਸਾਢੇ ਦਸ ਦਾ, ਲੇਟ ਬੜੇ ਹੋ ਗਏ ਆਪਾਂ।
ਬੋਤਲ ਚ ਦੁੱਧ ਪਾਲਾ, ਦੁੱਧ ਪਾਲਾ ਬੋਤਲ ਚ।
ਕਿਉਂ ਹਰ ਫਤਿਹ? ਹਾਂਜੀ, ਬਾਕੀ ਜ਼ਰੂਰ ਵਿਜ਼ਿਟ ਕਰਿਓ ਸਾਡੀ ਸ਼ਾਪ ਤੇ। ਤੇ ਬਾਕੀ ਟੈਨਸ਼ਨ ਤਾਂ ਚਲੋ ਹੁੰਦੀ ਆ ਹਨਾ, ਜੋ ਵੀ ਆ, ਕ ਪ੍ਰਮਾਤਮਾ ਮਿਹਰ ਕਰੇ ਹੱਥ। ਕਿਉਂ ਫਤਿਹ? ਕਿ ਜ਼ਰੂਰ ਵਿਜ਼ਿਟ ਕਰਿਓ, ਮਾਡਲ ਟਾਊਨ ਆਇਓ ਜ਼ਰੂਰ, ਮਾਡਲ ਟਾਊਨ ਗੁਰਦਾਸਪੁਰ ਰੋਡ ਬਟਾਲਾ। ਤੇ ਨੰਬਰ ਆ ਰਿਹਾ ਕਾਰਡ ਦੇ ਉੱਤੇ, ਤੇ ਫੋਨ ਕਰ ਲਿਓ। ਤੇ ਇਹ ਥੋੜ੍ਹਾ ਬਹੁਤ ਸਮਾਨ ਆਪਾਂ ਲੈ ਆਉਣਾ, ਤੇ ਹੋ ਸਕਦਾ ਕੱਲ੍ਹ ਹੀ ਆਪਾਂ ਓਪਨਿੰਗ ਕਰ ਦਈਏ ਐ ਸੰਡੇ ਨੂੰ। ਤੇ ਬਾਕੀ ਚਲੋ ਪਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ। ਚਲੋ ਵੀ ਚੱਲੀਏ। ਕੀ ਕਰਦਾ ਸੀ ਉਹ ਵੇਖੋ, ਕੀ ਕਰਦਾ ਸੀ, ਕੀ ਕੀ ਕਰਦਾ ਸੀ? ਜ਼ੋਰ ਮਾਰਦਾ ਜ਼ੋਰ। ਓਏ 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 ਹਰ ਫਤਿਹ, ਕੀ ਕਰਦਾ ਮੇਰਾ ਬਾਊ, ਮੇਰਾ ਗੁੱਗੂ, ਮੇਰਾ ਸੋਨੂ? ਹੂੰ ਕੀ ਕਹਿਣਾ ਚਾਹੁੰਦਾ? ਹੂੰ ਹੂੰ ਹਾਂਜੀ ਦੋਸਤੋ, ਬੜਾ ਕੰਮ ਕੀਤਾ ਅੱਜ ਤੁਸੀਂ, ਚੱਲੀਏ ਹੁਣ ਘਰ ਨੂੰ। ਤੇ ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਸਾਡੇ ਕੋਲ, ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ। ਲਓ ਜੀ, ਪਹੁੰਚ ਗਏ ਹਾਂ ਘਰ ਤੇ ਹੁਣ ਆਹ ਮਾਲ ਜਿਹੜਾ ਲੈ ਕੇ ਜਾਵਾਂਗੇ ਸਵੇਰੇ। ਕੁਛ ਉੱਧਰ ਪਿਆ, ਕੁਛ ਉੱਪਰਲੇ ਕਮਰੇ 'ਚ ਪਿਆ, ਉਹ ਲੈ ਜਾਵਾਂਗੇ ਸਵੇਰੇ। ਹੁਣ ਤੇ ਜ਼ੋਰ ਹੋ ਗਿਆ ਆਪਣਾ ਬਹੁਤ। ਤੇ ਚਲੋ ਫਿਰ ਤੁਹਾਨੂੰ ਮਿਲਦੇ ਹਾਂ ਸਵੇਰੇ। ਰੋਟੀ ਪਾਣੀ ਛਕ ਲਈਏ ਫਿਰ। ਹੱਥਾਂ ਦੇ ਫੁਲਕੇ, ਟੋਪੀ ਬਦਲ ਲੈਣੀ ਹੈਂ, ਟੋਪੀ ਬਦਲ ਲੈਣੀ।
ਬਦਲੀ ਆ।
ਇੱਧਰ ਬਣਦੀ ਪਈ ਸੇਵੀਆਂ ਦੁੱਧ ਵਾਲੀਆਂ। ਆ ਜਾਓ ਫਿਰ ਛਕ ਲਓ, ਤੁਸੀਂ ਵੀ ਖਾ ਲਓ। ਦੁੱਧ ਘੱਟ ਸੇਵੀਆਂ ਜ਼ਿਆਦਾ ਪੈ ਗਈਆਂ, ਫਿਰ ਉਹ ਕੰਮ ਥੋੜ੍ਹਾ ਜਿਹਾ ਸੰਘਣਾ ਹੋ ਗਿਆ, ਹਾਰਡ ਜਿਹੀਆਂ ਹੋ ਗਈਆਂ। ਚਲੋ ਕੋਈ ਗੱਲ ਨਹੀਂ, ਦੁੱਧ ਹੋਰ ਪਾ ਲਾਂਗੇ ਬਾਅਦ 'ਚ। ਵਿੱਚ ਬਦਾਮ ਬਦੂਮ ਪਾਏ ਦੋ ਤਿੰਨ, ਵੈਸੇ ਜ਼ਿਆਦਾ ਨਹੀਂ ਪਾਏ ਆਪਾਂ। ਇੱਧਰ ਬਣ ਰਹੀ ਹੈ ਮੈਗੀ ਕਿਹਨਾਂ ਵਾਸਤੇ? ਮੈਂ ਮੈਗੀ ਖਾਣੀ ਨਹੀਂ ਚਾਹੀਦੀ,
ਮੇਰਾ ਆਪ ਆਪ ਖਾਣੀ ਹੈ ਕਿ ਤੁਸੀਂ ਮੇਰਾ ਨਾਂ ਥੋੜਾ।
ਖਾਣੀ ਆਪ ਆ ਨਾ ਤੇ ਨਾ ਮੇਰਾ ਹਨਾ, ਇੱਦਾਂ ਹੁੰਦੀ ਹੁੰਦੀ ਕਿਸੇ ਵੇਲੇ। ਮੈਗੀ ਮੈਂ ਮੈਗੀ ਬਣਾਵਾਂ।
ਹੂੰ।
ਹੂੰ, ਬਸ ਕੱਲੇ ਪਿਆਜ਼ ਹੀ, ਕੋਈ ਮਿਰਚ ਮੁਰਚ ਪਾ ਦੇਣੀ, ਧਨੀਆ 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 ਪਾ ਦੇਣਾ ਵਿੱਚ।
ਨਹੀਂ, ਮੈਂ ਸੜ ਜਾਣੀਆਂ। ਮਿਰਚ, ਧਨੀਆ।
ਵੀ ਟਾਈਮ ਹੋ ਜਾਏਗਾ ਸਾਢੇ ਗਿਆਰਾਂ ਦਾ ਤੇ ਰੋਟੀ ਪਾਣੀ ਅਜੇ ਬਣਦਾ ਪਿਆ ਤੇ ਹਰ ਫਤਿਹ ਵੀ ਉੱਠ ਗਿਆ। ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ, ਉੱਠ ਗਏ ਜੀ, ਸੋਈਆਂ ਕਰਕੇ ਆ ਗਿਆ ਮੇਰਾ ਬਾਊ। ਹਾਂ ਫਤਿਹ, ਸੌਂ ਲਿਆ? ਰੋਟੀ ਖਾਈਏ ਹੁਣ ਨਾ, ਰੋਟੀ ਖਾਈਏ, ਰੋਟੀ ਰੋਟੀ ਖਾਈਏ।
ਇੱਧਰ ਦੁੱਧ ਧਰ ਦੂੰਗੀ ਉਹਦਾ।
ਇੰਨਾ ਕੁ ਮਿਲਦੇ ਫਿਰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।
ਬਾਏ ਬਾਏ।
ਕਿਉਂ ਵੀ ਕਹਿ ਮਿਲਦੇ ਆ ਛੇਰੇ।
ਉਹ ਵੀ ਉਹ ਵੀ ਕਰਦਾ bye bye.
Bye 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 ਕਰ ਦੋ ਪਰਲੇ ਹੱਥ ਨਾਲ ਫਤਿਹ, ਕਰ ਲੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ, ਬਾਏ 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 ਕਰੋ, ਪਰਲੇ ਹੱਥ ਨਾਲ ਕਰੋ, ਕਰੋ ਬਾਏ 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 ਕਰੋ, ਸਹੀ ਕਰ ਦੋ।
ਉਹਦੀਆਂ ਉਹ ਲਾਤੀਆਂ ਜੇ,
ਓਏ ਓਏ ਕਰਤਾ ਕਰਤਾ ਮੇਰੇ ਪੁੱਤ, ਕਰ ਦੋ, ਕਰ ਦੋ, bye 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 bye.
ਟੋਸ ਲਾਤੀਆਂ ਜੇ ਉਹਦੀਆਂ।
ਕਰੇ ਕੋਈ ਬਾਏ ਬਾਏ ਫਤਿਹ, ਕਹਿ ਦੋ ਬਾਏ ਬਾਏ। ਹੂੰ ਕਸ਼ ਫਿਰ ਮਿਲਦੇ ਫਿਰ ਨਵੀਂ ਦੁਕਾਨ ਤੇ ਜਾ ਕੇ ਤੁਹਾਨੂੰ। ਬਾਏ ਬਾਏ। ਹੈਂ, ਹਾਓ ਹਾਓ, ਕਹਿਤਾ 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 ਵਾ।